ਭਾਜਪਾ ਸਰਕਾਰ ਵੱਲੋਂ ਜਿਹੜਾ ਗੁੰਡਾਗਰਦੀ ਦਾ ਰਾਜ ਕੇਂਦਰੀ ਮੰਤਰੀ ਆ ਕੇ ਕਰਾ ਰਿਹਾ ਵਾ, ਇਹ ਸ਼ਰੇਆਮ ਗੁੰਡਾਗਰਦੀ ਆ। ਇਹ ਜਿਹੜੀ ਗੁੰਡਾਗਰਦੀ ਇਹ ਨਹੀਂ ਚੱਲਣ ਦੇਣੀ ਇੱਥੇ। ਇਹ ਇਹ ਲੋਕਾਂ ਦੀਆਂ ਵੋਟਾਂ ਤੇ ਡਾਕੇ ਮਾਰਿਆ, ਡਾਕੇ ਡਾਕੇ ਮਾਰਿਆ, ਡਾਕੇ ਮਾਰਿਆ, ਡਾਕੇ ਲੋਕਾਂ ਦੇ ਹੱਕਾਂ ਤੇ। ਕੇਂਦਰੀ ਸਰਕਾਰ, ਕੇਂਦਰ ਸਰਕਾਰ ਦਾ ਮੰਤਰੀ ਸ਼ਰੇਆਮ ਦੋ ਨੰਬਰ ਦਾ ਧੰਦਾ ਕਰਾ ਰਿਹਾ, ਸ਼ਰੇਆਮ ਦੋ ਨੰਬਰ ਦਾ ਧੰਦਾ ਕਰਾ ਰਿਹਾ। ਮੀਡੀਆ ਵਾਲਿਓ, ਤੁਹਾਡੇ ਸਾਹਮਣੇ ਆ, ਲਾਈਵ ਦੇਖੋ, ਲਾਈਵ ਦਿਖਾਓ, ਲੋਕਾਂ ਨੂੰ ਦੱਸੋ ਵੀ ਪੰਜਾਬ ਦੇ ਨਾਲ ਕਿਵੇਂ ਧੱਕਾ ਕਰ ਰਹੇ ਆ ਇਹ ਲੋਕ। ਇਹ ਦੋ ਨੰਬਰ ਦਾ ਧੰਦਾ ਕਰਦੇ ਆ ਜਿਹੜੇ ਲੋਕ।
ਚਾਰ ਵਜੇ ਚੋਣ ਪ੍ਰਚਾਰ ਹਾਲੇ ਵੀ ਮੀਟਿੰਗ ਚੱਲੀ।
ਤੁਸੀਂ ਦਿਖਾਓ ਮੀਡੀਆ ਵਾਲੇ, ਸੱਤਰ ਪੇਟੀਆਂ ਸ਼ਰਾਬ ਦੀਆਂ ਅੰਦਰ ਪਈਆਂ ਨੇ, ਦਿਖਾਓ ਮੀਡੀਆ ਵਾਲੇ, ਤੁਸੀਂ ਲਾਈਵ ਦੇਖੋ, ਤੁਸੀਂ ਆਪਣੇ ਆਪ ਦੇਖੋ, ਮੈਨੂੰ ਪੁੱਛਣ ਦੀ ਬਜਾਏ ਉੱਥੇ ਦੇਖੋ, ਪੁੱਛੋ, ਤੁਸੀਂ ਪੁੱਛੋ ਜਾ ਕੇ। ਜਿੱਥੇ ਦੋ ਨੰਬਰ ਦੀ ਸ਼ਰਾਬ ਤੇ ਉੱਪਰ ਚੋਣ ਕਮਿਸ਼ਨ ਦੀ ਉਲੰਘਣਾ, ਚਾਰ ਵਜੇ ਤੋਂ ਬਾਅਦ ਚੋਣ ਪ੍ਰਚਾਰ ਬੰਦ ਹੋਣ ਤੋਂ ਬਾਅਦ ਬੋਰੀ 'ਚ ਸ਼ਰਾਬਾਂ ਪਈਆਂ ਨੇ। ਆ ਗੈਰ ਕਾਨੂੰਨੀ ਜੋ ਚੋਣ ਕਮਿਸ਼ਨ ਦੀ ਸ਼ਰੇਆਮ ਉਲੰਘਣਾ ਵਾ, ਉਹਨੂੰ ਬਚਾਉਣ ਲਈ ਆ ਕੇਂਦਰ ਦਾ ਮੰਤਰੀ ਲੁਧਿਆਣੇ ਦਾ ਭਗੌੜਾ ਅੱਜ ਛਾਤੀ ਠੋਕ ਕੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦਾ ਪਿਆ ਲੋਕਾਂ ਨੂੰ। ਇਹਨੂੰ ਪਤਾ ਨਹੀਂਗਾ ਵੀ ਸੱਤ ਸੌ ਕਿਸਾਨਾਂ ਦਾ ਤੂੰ ਪਹਿਲਾ ਕਾਤਲ ਬਣ ਚੁੱਕਿਆ ਔਰ ਭਾਜਪਾ ਦਾ ਪਿੱਠੂ ਬਣ ਕੇ ਤੂੰ ਪੰਜਾਬ ਨੂੰ ਤੇ ਲੁਧਿਆਣੇ ਨੂੰ ਲੁੱਟਿਆ ਹੀ ਆ। ਤੂੰ ਅੱਜ ਆ ਦੋ ਨੰਬਰ ਦੇ ਧੰਦੇ ਵਾਲਿਆਂ ਨੂੰ, ਜਿਹੜੇ ਤੇਰੇ ਰਾਜ ਦੇ ਵਿੱਚ ਪਹਿਲਾਂ ਮਾਵਾਂ ਦੇ ਪੁੱਤ ਮਰੇ ਆ ਚਿੱਟੇ ਦੇ ਨਸ਼ੇ ਨਾਲ, ਉਹ ਵੀ ਤੂੰ ਹੈ।
ਕੰਪਲੇਂਟ ਕੀਤੀ ਜਾਊਗੀ, ਕਾਰਵਾਈ ਕਾਰਵਾਈ ਕਰਾਈ ਜਾਊਗੀ, ਸਰਕਾਰ ਤੁਹਾਡੀ ਆ, ਕਾਰਵਾਈ ਕਰਾਈ ਜਾਊਗੀ।
ਦੇਖੋ, ਗੱਲ ਸੁਣੋ, ਕਾਨੂੰਨ ਨੇ ਕੰਮ ਆਪਣਾ ਕਰਨਾ। ਜਿਹੜਾ ਕੋਈ ਕਾਨੂੰਨ ਨੂੰ ਅਣਦੇਖਿਆ ਕਰੂਗਾ, ਚਾਹੇ ਕੋਈ ਅਫਸਰ ਆ ਚਾਹੇ ਕੋਈ ਬੰਦਾ ਵਾ, ਪਰ ਇਹਨਾਂ ਲੋਕਾਂ ਨੂੰ ਪੁੱਛੋ, ਤੁਸੀਂ ਮੀਡੀਆ ਵਾਲੇ ਹੋ, ਚੌਥਾ ਥੰਮ ਹੋ, ਤੇ ਕੇਂਦਰ ਦੇ ਮੰਤਰੀਆਂ ਨੂੰ ਪੁੱਛਣਾ ਸੀ ਵੀ ਤੁਸੀਂ ਇਹੋ ਜਿਹੇ ਧੰਦਿਆਂ ਨੂੰ ਛਡਾਉਣ ਲਈ ਆ ਰਹੇ ਹੋ।
ਉਹ ਕਹਿੰਦੇ ਜੀ ਅੰਦਰ ਕੁਝ ਨਹੀਂ ਹੈਗਾ, ਵੈਸੇ ਰੋਟੀ ਖਾਣ ਆਏ ਸੀ।
ਦੇਖ ਲਓ, ਦੇਖ ਲਓ, ਵੀਡੀਓ ਵੀਡੀਓ ਨੇ।
ਗੁੰਡੇ ਕਰ ਰਹੇ ਆ ਤੇ ਐਮਐਲਏ ਨਾਲ ਖੜਾ ਹੈ ਸਰਕਾਰ ਹੋ ਕੇ, ਤੇ ਪੁਲਿਸ ਉਹਦੀ ਬੰਦੀ ਬਣੀ ਹੋਈ ਆ। ਆ ਦਸ ਕ ਬੰਦੇ ਆ ਗੁੰਡਾਗਰਦੀ, ਅੰਦਰ ਸਾਡੇ ਬੰਦੇ ਆ ਜਿਹੜੇ ਉਹ ਖੜਾ ਨੀਟੂ, ਜਿੰਨਾ ਚਿਰ ਉਹਨੂੰ ਬਾਹਰ ਨਹੀਂ ਆਉਂਦਾ ਮੈਂ ਉਰੇ ਖੜਾ, ਨਾਲ ਲੈ ਕੇ ਜਾਵਾਂਗੇ। ਇਹ ਗੁੰਡਾਗਰਦੀ ਨਹੀਂ ਚੱਲਣ ਦੇਣੀ।
ਤੇ ਸ਼ਰਾਬ ਪੁਲਿਸ ਕਾਰਵਾਈ ਕਰੇ, ਉਹਨੂੰ ਫੜ ਲੈ ਜੇ ਸ਼ਰਾਬ ਆ। ਪਰ ਇਹ ਗੁੰਡਾਗਰਦੀ ਧੱਕੇ ਨਾਲ ਜਿਹੜੀ ਕਰ ਰਹੇ ਆ, ਆਪ ਐਮਐਲਏ ਉਰੇ ਆ ਕੇ ਕਰਾ ਰਹੇ ਆ ਗੁੰਡਾਗਰਦੀ। ਇੱਕ ਕਾਉਂਸਲਰ ਦੀ ਇਲੈਕਸ਼ਨ ਲੜ ਰਹੇ ਆ, ਡਰੇ ਹੋਏ ਨੇ ਉਹ ਤੋਂ ਤੇ ਘਬਰਾਏ ਹੋਏ ਆ, ਤਮਾਸ਼ਾ ਕਰ ਰਹੇ ਆ। ਤੇ ਅਸੀਂ ਉਹਨੂੰ ਲੈ ਕੇ ਜਾਵਾਂਗੇ ਜਾਂ ਪੁਲਿਸ ਅਰੈਸਟ ਕਰਕੇ ਲੈ ਜੇ ਜੇ ਉਹਦੇ ਉਹਦੇ ਵਿੱਚ, ਪਰ ਆ ਬੰਦੀ ਬਣਾਇਆ ਪੁਲਿਸ ਤੇ ਇਹਨਾਂ ਦੇ ਗੁੰਡਿਆਂ ਨੇ।
ਤੁਹਾਡੇ ਤੇ ਵੀ ਬੜੇ ਜ਼ਿਆਦਾ ਇਲਜ਼ਾਮ ਲਾ ਰਹੇ ਨੇ।
ਹਾਂਜੀ,
ਤੁਹਾਡੇ ਤੇ ਵੀ ਬੜੇ ਜ਼ਿਆਦਾ ਨਾਅਰੇਬਾਜ਼ੀ ਕਰਦੇ ਨੇ।
ਉਹ ਤਾਂ ਜੋ ਮਰਜ਼ੀ ਕਰਨ, ਮੈਨੂੰ ਕੀ ਆ, ਮੈਂ ਤਾਂ ਇਕੱਲਾ ਖੜਾ। ਇਹ ਗੁੰਡਿਆਂ ਤੋਂ ਭੱਜਾਂਗੇ ਅਸੀਂ? ਇਹ ਤਾਂ ਗੁੰਡੇ ਇਕੱਠੇ ਹੋਏ ਆ ਸਾਰੇ, ਦਲਾਲ ਨੇ, ਸ਼ਰਾਬ ਚੋਰੀ ਕਰਨ ਵਾਲੇ ਆ, ਜੇਬ ਕਤਰੇ ਆ, ਸਾਰੇ ਇਕੱਠੇ ਹੋਏ। ਪਰ ਮੈਂ ਸ਼ਾਂਤੀਮਈ ਆਪਣਾ, ਮੈਂ ਨਹੀਂ ਕਿਸੇ ਨੂੰ ਡਿਸਟਰਬ ਕਰਦਾ, ਪਰ ਸਾਡਾ ਬੰਦਾ ਜਿੰਨਾ ਚਿਰ ਉਹ ਨੀਟੂ ਖੜਾ ਏ, ਉਹ ਬਾਹਰ ਨਹੀਂ ਆਉਂਦੇ ਜਾਂ ਪੁਲਿਸ ਲੈ ਜੇ ਅਰੈਸਟ ਕਰਕੇ ਅਸੀਂ ਚਲੇ ਜਾਵਾਂਗੇ। ਪਰ ਅੰਦਰ ਬੰਦਕ ਬਣਾਇਆ, ਐਮਐਲਏ ਆਪ ਖੜਾ ਏ ਬਾਹਰ, ਕਦੇ ਦੇਖਿਆ? ਇਹ ਜੇ ਪੁਲਿਸ ਇਸ ਤੇ ਕਾਰਵਾਈ ਨਹੀਂ ਕਰਦੀ ਤੇ ਅਗਲੀ ਕਾਰਵਾਈ ਅਸੀਂ ਕਰਾਂਗੇ। ਐਮਐਲਏ ਆਪਣੇ ਗੁੰਡੇ ਲੈ ਕੇ ਉਹਨੂੰ ਬੰਦਕ ਬਣਾਈ ਬੈਠਾ ਏ, ਬੰਦਕ ਬਣਾ ਕੇ ਖੜਾ ਏ।
ਮੈਟਰ ਅੱਜ ਇਹ ਹੈ ਕਿ ਚੋਣਾਂ ਚੱਲ ਰਹੀਆਂ ਨੇ, ਸਾਰਾ ਸ਼ਾਂਤਮਈ ਮਾਹੌਲ ਸੀਗਾ। ਇਹਨਾਂ ਬੰਦਿਆਂ ਨੇ ਉਹੀ ਖਰੀਦੋ ਫਰੋਖਤ ਜਿਹੜੀ ਇਹ ਕਰਦਾ ਹਰ ਵਾਰੀ, ਇਹਨੇ ਦਾਰੂ ਜਿਹੜੀ ਇੱਥੇ ਪਿਆ ਰਿਹਾ ਸੀ ਤੇ ਦਾਰੂ ਵੰਡਣ ਰਿਹਾ ਵੰਡ ਰਿਹਾ ਸੀਗਾ। ਅਸੀਂ ਇੱਥੇ ਖੜੇ ਸੀਗੇ, ਸ਼ਰੇਆਮ ਸ਼ਰਾਬ ਲੈ ਕੇ ਜਿਹੜਾ ਇਹ ਵਰਤਾ ਰਹੇ ਸੀਗੇ। ਜਦੋਂ ਅਸੀਂ ਮੌਕੇ ਦੇ ਉੱਪਰ ਚੜੇ, ਸਾਡੇ ਕੋਲ ਵੀਡੀਓ ਹੈ, ਸਾਰਾ ਕੁਝ ਹੈਗਾ। ਔਰ ਇਹ ਪਹਿਲੀ ਗੱਲ ਚਾਰ ਵਜੇ ਚੋਣ ਪ੍ਰਚਾਰ ਬੰਦ ਸੀ। ਚਾਰ ਵਜੇ ਚੋਣ ਪ੍ਰਚਾਰ ਬੰਦ ਹੋਣ ਤੋਂ ਬਾਅਦ ਇਹਨਾਂ ਨੇ ਚਾਰ ਵਜੇ ਚੋਣ ਪ੍ਰਚਾਰ ਬੰਦ ਸੀ, ਚੋਣ ਪ੍ਰਚਾਰ ਬੰਦ ਹੋਣ ਤੋਂ ਬਾਅਦ ਇਹਨਾਂ ਨੇ ਕਿਉਂ ਇੱਥੇ ਪ੍ਰਚਾਰ ਕਰ ਰਹੇ ਨੇ? ਮੀਟਿੰਗ BJP ਦੀ ਲੈ ਰਹੇ ਹੈ। ਔਰ ਪਿਛਲੀ ਵਾਰੀ ਵੀ ਇਸ ਬੰਦੇ ਨੇ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਉਹ ਜਦੋਂ ਜਿੱਤਿਆ ਸੀ, ਇਸ ਬੰਦੇ ਨੇ ਰਵਨੀਤ ਬਿੱਟੂ ਦੀ ਸ਼ਹਿ ਉੱਤੇ ਕਤਲ ਕੀਤਾ, ਸਾਡੇ ਵਾਰਡ ਦੇ ਵਿੱਚ ਮੁੰਡਾ ਮਾਰਿਆ। ਹੁਣ ਹੁਣ ਬਿੱਟੂ ਮੌਕੇ ਤੇ ਫੇਰ ਆ ਗਿਆ ਇਹਨੂੰ ਛਡਵਾਉਣ ਵਾਸਤੇ। ਔਰ ਇਹ ਦੇਖੋ, ਇਹ ਹੈ BJP, ਇਹ ਹੈ BJP. ਇੱਥੇ ਅਸੀਂ ਇੱਕ ਪੇਟੀ ਦੇਖੀ ਸੀ, ਉਹ ਡੇਢ ਸੌ ਪੇਟੀ ਥੱਲੇ ਪਈ ਹੋਈ ਹੈ ਜਿੱਥੇ ਵਰਤਾ ਰਹੇ ਨੇ। ਸਭ ਕੁਝ ਵੀਡੀਓ ਹੈਗੀ ਸਾਡੇ ਕੋਲ।
ਕਿ ਜੇ ਇੱਥੋਂ ਅਲਕੋਹਲ ਫੜੀ ਗਈ ਹੋਵੇ ਤਾਂ ਮੈਨੂੰ ਤੁਸੀਂ ਆ ਚੌਰਾਹੇ ਦੇ ਵਿੱਚ ਗਲ 'ਚ ਫੰਦਾ ਪਾ ਕੇ ਟੰਗ ਦਿਓ, ਠੀਕ ਹੈ। ਇਹ ਅਸੀਂ ਮੈਂ ਤਾਂ ਹਜੇ ਪੌੜੀਆਂ ਚੜ੍ਹ ਕੇ ਹਜੇ ਅੰਦਰ ਵੀ ਨਹੀਂ ਵੜਿਆ ਤੇ ਇਹ ਫਟਾਫਟ ਤੀਹ ਚਾਲੀ ਬੰਦੇ ਆ ਕੇ ਮੈਨੂੰ ਗਾਲਾਂ ਕੱਢਣ ਲੱਗ ਗਏ। ਮੇਰੇ ਹਜੇ ਬੇਟੇ ਵੀ ਨਹੀਂ ਇੱਥੇ ਪਹੁੰਚੇ ਸੀਗੇ, ਬੱਚੇ ਵੀ ਨਹੀਂ ਪਹੁੰਚੇ ਸੀ, ਉਹਨਾਂ ਨੂੰ ਗਾਲਾਂ ਕੱਢਣ ਲੱਗ ਗਏ, ਕੱਢੋ ਬਾਅਦ ਵਿੱਚ ਸ਼ਰਾਬਾਂ ਪਿਲਾ ਰਹੇ ਹੋ।
ਇੰਨਾ ਹੰਗਾਮਾ ਬਾਹਰ ਹੋ
ਇਹ ਹੰਗਾਮਾ ਬਹੁਤ, ਪਰ ਇਹ ਸੋਚੀ ਸਮਝੀ ਸਾਜ਼ਿਸ਼ ਹੈ, ਇਹ ਸੋਚੀ ਸਮਝੀ ਸਾਜ਼ਿਸ਼ ਹੈ, ਕਿਉਂਕਿ ਅਸੀਂ ਖਾਣਾ ਖਾਣਾ ਸੀਗਾ ਪੰਦਰਾਂ ਵੀਹ ਬੰਦਿਆਂ ਨੇ, ਅਸੀਂ ਕਿਹਾ ਵੀ ਚੱਲ ਨਾਲੇ ਖਾਣਾ ਖਾ ਲਾਂਗੇ ਨਾਲੇ ਆਪਸ ਚ।
ਤੁਸੀਂ ਕੋਈ ਮੀਟਿੰਗ ਕਰਨ
ਕੋਈ ਮੀਟਿੰਗ ਨਹੀਂ ਹੈ, ਕੋਈ ਮੀਟਿੰਗ, ਖਾਣਾ ਹੀ ਖਾਣਾ ਸੀ ਬਸ।
ਕਿਉਂਕਿ ਚੋਣ ਪ੍ਰਚਾਰ ਤਾਂ ਥੰਮ ਚੁੱਕਿਆ।
ਚੋਣ ਪ੍ਰਚਾਰ ਤਾਂ ਹੈ ਹੀ ਨਹੀਂ। ਮੈਨੂੰ ਇਹ ਦੱਸੋ, ਚੋਣ ਪ੍ਰਚਾਰ ਉਹ ਹੁੰਦਾ ਜੇ ਅਸੀਂ ਸਪੀਕਰ ਲਾਈਏ, ਚੋਣ ਪ੍ਰਚਾਰ ਉਹ ਹੁੰਦਾ ਜੇ ਅਸੀਂ ਗਲ ਦੇ ਵਿੱਚ ਸਰੋਪਾ ਪਾਇਆ ਹੋਵੇ।
ਕਹਿੰਦੇ ਵੀਡੀਓ ਆਈ ਹੈ ਕੋਈ ਜਿਹੜੀ ਫੜੀ ਗਈ ਹੈ ਜਾਂ ਉਹ ਉਹ
ਕੀ ਵੀਡੀਓ ਉਹ ਭਾਜੀ ਵੀਡੀਓ ਮੈਨੂੰ ਇਹ ਦੱਸੋ, ਜੇ ਪਿੱਛੋਂ ਕੋਈ ਬਣਾ ਕੇ ਲੈ ਕੇ ਆਇਆ ਹੋਵੇ ਤਾਂ ਮੈਂ ਕੀ ਕਰ ਸਕਦਾ?
ਤੁਸੀਂ ਕੋਨਾ ਕੋਨਾ ਪੁਲਿਸ ਨੇ ਛਾਂਟ ਲਿਆ, ਕੋਨਾ ਕੋਨਾ ਛਾਂਟ ਲਿਆ। ਜੇ ਪੁਲਿਸ ਨੂੰ ਤਾਂ ਕੋਈ ਦਾਰੂ ਮਿਲੀ ਨਹੀਂ, ਕੋਈ ਚੀਜ਼ ਉਹਨਾਂ ਨੂੰ ਇਤਰਾਜ਼ਯੋਗ ਮਿਲੀ ਨਹੀਂ, ਕੋਈ ਉਹਨਾਂ
ਸਰ, ਕਿਸੇ ਬੰਦੇ ਦੀ ਸ਼ਰਾਬ ਨਹੀਂ ਪੀਤੀ ਹੋਈ, ਸਿੰਗਲ ਬੰਦੇ ਦੀ ਵੀ ਸ਼ਰਾਬ ਨਹੀਂ ਪੀਤੀ ਹੋਈ, ਚਾਹੇ ਕਿਸੇ ਦਾ ਵੀ ਮੈਡੀਕਲ ਕਰਾ ਲਓ।
ਤੇ ਹੁਣ ਤੁਸੀਂ ਪੁਲਿਸ ਹਿਰਾਸਤ ਚ ਲੈ ਰਹੀ ਹੈ, ਤੁਹਾਨੂੰ ਕੀ ਕਹਿ ਰਹੀ ਹੈ ਪੁਲਿਸ?
ਸਰ, ਸਾਨੂੰ ਤਾਂ ਆਪ ਨਹੀਂ ਪਤਾ ਜੀ, ਸਾਨੂੰ ਤਾਂ ਆਪ ਨਹੀਂ ਪਤਾ ਪੁਲਿਸ ਕੀ ਕਰ ਰਹੀ ਹੈ ਜੀ।
ਪੁਲਿਸ ਆਪ ਨਹੀਂ ਪਤਾ ਲੱਗਾ ਸਾਨੂੰ ਕੀ ਕਰ ਰਹੇ ਆ। ਸਾਨੂੰ ਇੱਕ ਤਾਂ ਸਾਨੂੰ ਗਾਲਾਂ ਕੱਢ ਗਏ, ਇੱਕ ਤਾਂ ਗਾਲਾਂ ਕੱਢੀਆਂ।
ਸਾਨੂੰ ਸ਼ਰੇਆਮ ਗਾਲਾਂ ਕੱਢੀਆਂ ਜਾ ਰਹੀਆਂ, ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ
ਅਸੀਂ ਸਾਰੀ ਸਾਰੇ ਪੁਲਿਸ ਨੂੰ ਇੱਕ ਇੱਕ ਬੰਦਾ ਚੈੱਕ ਕਰਾਤਾ, ਇੱਕ ਇੱਕ ਬੰਦੇ ਦਾ ਉਹਨਾਂ ਨੇ ਪੁੱਛਗਿੱਛ ਕਰ ਲਈ। ਵਾਰਡ ਨੰਬਰ ਪਝੱਤਰ ਦੇ ਬੰਦੇ ਨੇ ਸਾਰਾ ਕੁਝ ਉਹਨਾਂ ਨੇ ਨਾਮ ਨੂਮ ਸਾਰਾ ਕੁਝ ਪੁੱਛਿਆ, ਸਾਰੀ ਤਸੱਲੀ ਕਰਾਈ।
ਚਲੋ ਨੀਟੂ ਜੀ, ਕੀ ਸਮਝਦੇ ਕੀ ਹੋ ਫਿਰ ਇਹ ਕੀ?
ਇਹ ਇਹਨਾਂ ਦੀ ਬੁਖਲਾ ਗਏ ਨੇ ਜੀ।
ਸਿਰਫ ਇਹੀ ਹੈ ਕਿ ਇਹ ਪਹਿਲੇ ਦਿਨ ਤੋਂ ਹੀ ਕਹਿ ਰਹੇ ਸੀ ਕਿ ਅਸੀਂ ਤਾਂ ਜਿੱਤੇ ਹੋਏ ਆ, ਸਿਰਫ ਐਲਾਨ ਹੋਣਾ ਬਾਕੀ ਹੈ। ਉਹਨਾਂ
ਮੌਕੇ ਤੇ ਵਿਧਾਇਕ ਵੀ ਪਹੁੰਚਿਆ ਆਮ ਆਦਮੀ ਪਾਰਟੀ
ਕਿ
ਮੈਂ ਤਾਂ
ਦਾ।
ਅਸੀਂ ਧੱਕਾ ਕਰਾਂਗੇ, ਸ਼ਰੇਆਮ ਧੱਕਾ ਕਰਾਂਗੇ।
ਸਾਡੇ ਵੀ ਰਵਨੀਤ ਬਿੱਟੂ ਜੀ ਪਹੁੰਚੇ ਆ, ਸਰਦਾਰ ਰਵਨੀਤ ਸਿੰਘ ਬਿੱਟੂ ਜੀ ਬਾਹਰ ਖੜੇ ਆ। ਮੈਨੂੰ ਇਹ ਦੱਸੋ ਵੀ ਪਰਸੋਂ ਨਰਸੋਂ ਰਵਨੀਤ ਸਿੰਘ ਬਿੱਟੂ ਜੀ ਆਏ ਦਫ਼ਤਰ ਦਾ ਉਦਘਾਟਨ ਕਰਨ ਵਾਸਤੇ। ਇਹਨਾਂ ਦਾ ਕੈਂਡੀਡੇਟ ਦਾ ਬੇਟਾ ਜਿਹੜਾ ਉਹ ਕੱਲਾ ਉੱਥੇ ਆ ਕੇ ਤੇ ਉਹ ਵੀਡੀਓ ਬਣਾਉਣ ਲੱਗ ਗਿਆ, ਨਾਅਰੇਬਾਜ਼ੀ ਕਰਨ ਲੱਗ ਗਿਆ, ਕੱਲਾ ਬੰਦਾ। ਜੇ ਤਾਂ ਉਹਨਾਂ ਦਾ ਕੋਈ ਆਂਦਾ ਹੋਵੇ, ਜਲੂਸ ਦੀ ਸ਼ਕਲ ਦੇ ਵਿੱਚ ਕੋਈ ਬੰਦਾ ਆਂਦਾ ਹੋਵੇ ਤੇ ਸਮਝ ਆਉਂਦੀ ਹੈ। ਉਹ ਆਇਆ ਨਹੀਂ, ਕੱਲਾ ਆ ਕੇ ਸਕੂਟਰ ਤੇ ਬੈਠ ਕੇ ਵੀਡੀਓ ਬਣਾਉਣ ਲੱਗ ਗਿਆ। ਉਹਨੂੰ ਸਾਰਿਆਂ ਨੇ ਕਿਹਾ ਵੀ ਭਾਈ ਚਾਰ ਪੰਜ ਸੌ ਲੇਡੀਜ਼ ਜਾ ਰਹੀ ਹੈ, ਚਾਰ ਪੰਜ ਸੌ ਬੰਦਾ।
ਚਲੋ ਚਲੋ।
ਸਾਡੇ ਕੋਲੇ ਇਤਲਾਹ ਆਈ ਸੀਗੀ ਕਿ ਪਾਰਟਿਕੂਲਰ ਥਾਂ ਤੇ ਕੋਈ ਸ਼ਰਾਬ ਵਗੈਰਾ ਰੱਖੀ ਹੈ ਐਂਡ ਉਸ ਤੋਂ ਬਾਅਦ ਡੀਸੀਪੀ ਸਾਹਿਬ, ਏਡੀਸੀਪੀ ਸਾਹਿਬ, ਏਸੀਪੀ ਸਾਹਿਬ ਮੌਕੇ ਤੇ ਆਏ ਹੈ, ਮੈਂ ਵੀ ਮੌਕੇ ਤੇ ਆਇਆ। ਅਸੀਂ ਆ ਕੇ ਚੈੱਕ ਕੀਤੀ ਹੈ, ਕੁਝ ਆਬਜੈਕਸ਼ਨੇਬਲ ਮਟੀਰੀਅਲ ਮਿਲਿਆ ਹੈ, ਕਿਉਂਕਿ ਬਾਹਰੋਂ ਲੌਕ ਲੱਗਿਆ ਹੋਇਆ, ਉਹਨੂੰ ਸੀਜ਼ ਕਰਾਤਾ, ਐਕਸਾਈਜ਼ ਦੀ ਟੀਮਾਂ ਬੁਲਾਈਆਂ। ਜੋ ਵੀ ਰਿਕਵਰੀ ਹੋਏਗੀ ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ। ਬਟ ਹਾਂ, ਕੁਝ ਉਸਮੇਂ ਸ਼ਰਾਬ ਦੀ ਪੇਟੀਆਂ ਬਾਹਰ ਤੋਂ ਦੇਖਣੋਂ ਤੋਂ ਲੱਗਦਾ ਸ਼ਰਾਬ ਦੀ ਪੇਟੀਆਂ ਰੱਖੀ ਹੈ, ਉਹ ਕਿਹਦੀ ਹੈਗੀ ਹੈ, ਇਹ ਪ੍ਰੈਮਾਈਸਿਸ ਕਿਹਦਾ ਹੈਗਾ, ਇਹ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੂਗਾ। Then ਜੇ ਇੱਕ ਵਾਰ ਸੀਜ਼ ਕਰਕੇ ਉਹਨਾਂ ਨੂੰ ਇੱਕ ਵਾਰ ਬਣਦੀ ਕਾਰਵਾਈ ਕੀਤੀ ਹੈ, ਐਫ ਆਈ ਆਰ ਰਜਿਸਟਰਡ ਕੀਤੀ ਹੈ, ਇਨਵੈਸਟੀਗੇਸ਼ਨ ਮੇਂ ਜੋ ਵੀ ਆਏਗਾ ਉਹ ਤੁਹਾਨੂੰ ਦੱਸਿਆ ਜਾਊਗਾ।
ਰਾਜਾ ਮੰਤਰੀ, ਗੱਡੀ ਘੇਰੀ ਗਈ ਹੈ।
ਦੇਖੋ, ਇੱਦਾਂ ਹੈ ਨਾ, ਸਾਰੇ ਸਾ- ਜ- ਜਿਹੜਾ ਜੋ ਵੀ ਹੋਇਆ ਉਹ ਉਸ ਨੂੰ ਅਸੀਂ ਲੀਗਲੀ ਵਾਚ ਕਰ ਰਹੇ ਹਾਂ। ਗੱਡੀ ਸਾਰੇ ਇੱਥੇ ਆਏ ਹੈ, ਐਮਐਲਏ ਸਾਹਿਬ ਵੀ ਸੀਗੇ, ਮੰਤਰੀ ਸਾਹਿਬ ਵੀ ਸੀਗੇ। ਇਹ ਆਪਸ ਵਿੱਚ ਦੋਨਾਂ ਜਿਹੜੇ ਵਰਕਰਾਂ ਵਰਕਰ ਸੀਗੇ, ਉਹਨਾਂ ਨੇ ਵੀ ਇਹਨਾਂ ਨੂੰ ਕਾਲ ਕਰਕੇ ਬੁਲਾਇਆ। ਮੈਟਰ ਅੰਡਰ ਇਨਵੈਸਟੀਗੇਸ਼ਨ ਹੈ, ਸਾਰੀ ਚੀਜ਼ ਕਲੀਅਰ ਹੋਣੇ ਤੋਂ ਬਾਅਦ ਹੀ ਅਸੀਂ ਕੁਝ ਕਹਿ
ਸਰ,
ਸਰ, ਜਿਹੜਾ ਹੋਟਲ
ਸਕਦੇ।
ਨੀਟੂ ਨੀਟੂ ਹੋਟਲ ਦੇ ਵਿੱਚ ਕੀ ਕਰ ਰਿਹਾ ਸੀਗਾ?
ਹੋਟਲ ਦੇ ਵਿੱਚ ਵਿਸਕੀ ਬਰਾਮਦ ਹੋਈ ਹੈ, ਜਿੱਥੇ ਉਹ ਕਹਿ ਰਹੇ ਸੀ ਪਾਰਟੀ ਕਰ ਰਹੇ ਬੀਜੇਪੀ ਆਗੂ?
ਕਾਫੀ ਮੀਟਿੰਗ ਕਰ ਰਹੇ ਸੀਗੇ ਚਾਰ।
ਉਸਮੇਂ ਇੱਕ ਸਸਪੈਕਟ, ਇੱਕ ਸਸਪੀਸ਼ੀਅਸ ਵੀਡੀਓ ਸਾਡੇ ਕੋਲੇ ਆਈ ਹੈ। ਹਾਲ ਫਿਲਹਾਲ ਇੱਕ ਬਾਰ ਸਰਚ ਚੱਲ ਰਹੀ ਹੈ, ਸਰਚ ਕੰਪਲੀਟ ਹੋ ਜੂਗੀ, ਉਸ ਤੋਂ ਬਾਅਦ ਹੀ ਮੈਂ ਕੁਝ ਕਹਿ ਪਾਊਂਗਾ।
ਸਰ, ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ?
ਐਫ ਆਈ ਆਰ ਰਜਿਸਟਰਡ ਕਰ ਰਹੇ ਹਾਂ। ਅ, ਅ, ਜੋ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ, ਇਨਫੋਰਮੇਸ਼ਨ ਵਿੱਚ ਜੋ ਸਾਨੂੰ ਸਸਪੀਸ਼ੀਅਸ ਜੋ ਮਟੀਰੀਅਲ ਮਿਲਿਆ, ਕੁਝ ਪੇਟੀਆਂ ਰੱਖੀ ਹੈ। ਮੈਂ ਤੁਹਾਨੂੰ ਦੱਸਿਆ ਸੀਗਾ ਕਿ ਬਾਹਰੋਂ ਲੌਕ ਲੱਗਿਆ ਹੋਇਆ, ਬਟ ਅਸੀਂ ਖਿੜਕੀ 'ਚ ਦੇਖਿਆ, ਉੱਥੇ ਕੁਝ ਰੱਖੀ ਹੋਈ ਹੈ, ਉਹ ਕਿਹਦੀ ਹੈਗੀ ਹੈ ਉਹ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੂਗਾ।
Sir, F I R by name register ਕੀਤੀ ਜਾ ਰਹੀ ਹੈ ਜੀ?
ਨਹੀਂ, ਅਜੇ ਪਤਾ ਲੱਗੇਗਾ ਇਹ ਪ੍ਰੇਮਾਈਸਿਸ ਕਿਸਕਾ, ਅੱਜ ਹੀ ਐਫ ਆਈ ਆਰ ਕਰ ਰਹੇ ਹੈ, ਇਹ ਔਨ ਪ੍ਰੋਸੈਸ ਹੈ।
ਜੀ।